ਸਵਾਗਤ ਹੈ ਦੋਸਤੋ, ਇਸ ਵਕਤ ਮੌਜੂਦ ਆ ਬਹੁ ਚਰਚਿਤ ਚਿਹਰਾ ਜਿਹੜਾ ਕਿ ਸਿਮਰ ਸੰਧੂ ਬੜੇ ਹੀ ਚਰਚਾ ਦੇ ਵਿੱਚ ਬਣੇ ਹੋਏ ਨੇ। ਤੁਸੀਂ ਦੇਖ ਰਹੇ ਹੋਵੋਗੇ ਪਿਛਲੇ ਲਗਭਗ 10 ਦਿਨਾਂ ਤੋਂ ਜੋ ਉਹਨਾਂ ਦੇ ਵੀਡੀਓਜ਼ ਨੇ ਸੋਸ਼ਲ ਮੀਡੀਆ ਤੇ ਇਸ ਵਕਤ ਚੱਲਦੇ ਪਏ ਨੇ, ਜੋ ਉਹਨਾਂ ਦਾ ਮੁੱਦਾ ਹੈ ਇਸ ਵਕਤ ਜੋ ਬੜਾ ਹੀ ਜੋ ਲੋਕਾਂ ਦੇ ਵਿੱਚ ਚੱਲਦਾ ਪਿਆ ਵੈ। ਜਾਣਾਂਗੇ ਕਿ 10 ਦਿਨਾਂ ਦਾ ਸਫ਼ਰ ਹੈ ਜਿਹੜਾ ਉਹ ਕਿਸ ਤਰ੍ਹਾਂ ਦਾ ਰਿਹਾ ਵੈ। ਇੱਕ ਮਹਿਲਾਵਾਂ ਦੀ ਆਵਾਜ਼ ਉਹਨਾਂ ਨੇ ਚੱਕੀ ਹੈ, ਮਹਿਲਾਵਾਂ ਦੀ ਆਵਾਜ਼ ਬਣ ਕੇ ਉੱਭਰ ਕੇ ਸਾਹਮਣੇ ਆਏ ਨੇ। ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਬਿਲਕੁਲ 10 ਦਿਨ ਹੋ ਗਏ ਨੇ, 10 ਦਿਨ ਦਾ ਜੋ ਇੱਕ ਸਫ਼ਰ ਹੈ, ਇੱਕ ਪ੍ਰੈਸ਼ਰਾਈਜ਼ ਬੰਦੇ ਦੇ ਮਾਈਂਡ ਤੇ ਪ੍ਰੈਸ਼ਰ ਪੈਂਦਾ ਵਾ ਨਾ, ਕਿਉਂਕਿ ਤੁਹਾਡੀ ਵੀਡੀਓਜ਼ ਹੈ ਹਰ ਸੋਸ਼ਲ ਮੀਡੀਆ ਦਾਇਰੇ ਤੇ ਚੱਲਦੀਆਂ ਪਈਆਂ ਨੇ, ਤਾਂ ਤੁਹਾਡੇ ਉੱਤੇ ਦਿਮਾਗ ਤੇ ਕੀ ਪ੍ਰੈਸ਼ਰ ਪੈਂਦਾ ਵਾ, ਕੀ ਇਸ ਟਾਈਮ ਤੁਹਾਡੇ ਦਿਮਾਗ ਦੇ ਵਿੱਚ ਚੱਲਦਾ ਪਿਆ?
ਮੇਰੇ ਦਿਮਾਗ ਤੇ ਪ੍ਰੈਸ਼ਰ ਤਾਂ ਦੇਖੋ ਪੈਂਦਾ ਹੀ ਆ, ਕਿਉਂਕਿ ਕਦੀ ਇਹੋ ਜਿਹੀਆਂ ਚੀਜ਼ਾਂ ਚੋਂ ਆਪਾਂ ਲੰਘੇ ਨਹੀਂ ਹਨਾ, ਤੇ ਹਰ ਇੱਕ ਚੀਜ਼ ਜਦੋਂ ਨਵੀਂ ਦੇਖਣੀ ਪੈਂਦੀ ਹੈ ਤਾਂ ਬਹੁਤ ਕੁਝ ਨਵਾਂ ਨਵਾਂ ਆਪਾਂ ਨੂੰ ਦਿਖਦਾ ਹੈ, ਕੌਣ ਸਾਡੇ ਨਾਲ ਖੜੇ ਨੇ, ਕੌਣ ਨਹੀਂ ਖੜੇ ਨੇ। ਔਰ ਉਹਨਾਂ ਦਾ ਜਿਹੜੇ ਖੜੇ ਨੇ ਉਹ ਤਾਂ ਠੀਕ ਨੇ, ਉਹ ਤਾਂ ਆਪਾਂ ਨੂੰ ਵਧੀਆ ਮਤਲਬ ਆਪਾਂ ਨੂੰ ਸਪੋਰਟ ਕਰਦੇ ਨੇ ਨਾ। ਜਿਹੜੇ ਨਹੀਂ ਖੜੇ ਹੁੰਦੇ ਤੇ ਉਹਨਾਂ ਦਾ ਆਪਾਂ ਇੰਨਾ ਕੀਤਾ ਹੁੰਦਾ ਤੇ ਉਹਨਾਂ ਦਾ ਦੁੱਖ ਜਿਹਾ ਲੱਗਦਾ ਆ, ਉਹ ਪ੍ਰੈਸ਼ਰ ਜ਼ਿਆਦਾ ਪੈਂਦਾ ਆ। ਜਿਹੜਾ ਆਪਣੇ ਜਿਨ੍ਹਾਂ ਨੂੰ ਆਪਾਂ ਇੰਨੇ ਸਾਲ ਆਪਦੇ ਲਾਈਫ ਦੇ ਦਿੱਤੇ ਹੋਣ, ਉਹੀ ਓਪੋਜ਼ਿਟ ਹੋ ਕੇ ਬੋਲਣ ਲੱਗ ਜਾਂਦੇ ਨੇ, ਉਹਨਾਂ ਦਾ ਪ੍ਰੈਸ਼ਰ ਪੈਂਦਾ। ਹੋਰ ਤਾਂ ਕਿਸੇ ਚੀਜ਼ ਦਾ ਪ੍ਰੈਸ਼ਰ ਨਾ ਪੈਣਾ ਚਾਹੀਦਾ ਨਹੀਂ ਹੈ ਵੈਸੇ, ਕਿਉਂਕਿ ਇਹ ਮੁੱਦਾ ਗਲਾਸ ਤੋਂ ਸ਼ੁਰੂ ਹੋਇਆ ਸੀਗਾ ਹਨਾ, ਤੇ ਮੈਂ ਉਹਨਾਂ ਨੂੰ ਇਹੀ ਗੱਲ ਕਹੀ ਸੀ ਪਛਾਣ ਲਓ, ਉਹਨਾਂ ਨੇ ਨਹੀਂ ਪਛਾਣ ਕੇ ਦਿੱਤਾ, ਉਹ ਅਗੇਂਸਟ ਹੋ ਗਏ ਜਾਂ ਹੋ ਗਏ, ਫਿਰ ਬਾਅਦ ਚ ਮੇਰੇ ਘਰੇ ਵੀ ਆਏ ਆ ਸਾਰਾ ਕੁਝ ਹਨਾ। ਉਹਦਾ ਕੀ ਫਾਇਦਾ ਫਿਰ ਹਨਾ, ਤੁਸੀਂ ਪਹਿਲਾਂ ਮੇਰੇ ਘਰੇ ਆਂਦੇ ਜਾਂ ਪੁੱਛਦੇ ਕੀ ਗੱਲ ਸੀਗੀ ਹਨਾ, ਤੁਸੀਂ ਉਸ ਟਾਈਮ ਮੁੰਡੇ ਦੀ ਸਾਈਡ ਲੈ ਲਈ ਜਾ ਕੇ ਹਨਾ।
ਸੋ ਇੱਕ ਮਾਫੀ ਦਾ ਜ਼ਿਕਰ ਆਇਆ ਵਾ ਕਿ ਮਾਫੀ ਜੋ ਲੜਕਾ ਜਿਹਨੇ ਗਿਲਾਸ ਮਾਰਿਆ ਸੀ ਉਹਦੇ ਵੱਲੋਂ ਮਾਫੀ ਮੰਗੀ ਗਈ ਹੈ, ਕੀ ਸੱਚ ਹੈ, ਮਾਫੀ ਮੰਗੀ ਗਈ ਹੈ?
ਹਾਂਜੀ ਜੀ, ਉਸ ਦਿਨ ਉਹ ਆਇਆ ਸੀਗਾ ਉੱਥੇ ਤੇ ਉਹਦੀ ਕੀ ਕਹਿੰਦੇ ਆ ਜ਼ਮਾਨਤ ਤਾਂ ਦੇ ਦਿੱਤੀ, ਕਿਉਂਕਿ ਉਹ ਜ਼ਮਾਨਤ ਤਾਂ ਦੇ ਦਿੱਤੀ ਸੀ ਉਹਨਾਂ ਨੇ, ਕਿਉਂਕਿ ਦਿੰਦੇ ਆ ਸਰ ਕਾਨੂੰਨ ਦੇ ਤਰੀਕੇ ਨਾਲ ਜਦੋਂ ਜ਼ਮਾਨਤ ਹੋਈ ਜਾਵੇ ਜ਼ਮਾਨਤ ਦੇ ਦਿੱਤੀ ਸੀ। ਉਹ ਜ਼ਮਾਨਤ ਦੇ ਬਾਵਜੂਦ ਵੀ ਉਹ ਆਇਆ ਸੀਗਾ, ਕਿਉਂਕਿ ਉਹਦੇ ਤੇ ਕੇਸ ਤਾਂ ਦਰਜ ਹੀ ਹੈ ਨਾ, ਉਹਨੂੰ ਤਾਂ ਭਰਨਾ ਹੀ ਪੈਣਾ ਹੈ ਉੱਥੇ। ਤੇ ਉਹ ਆਇਆ ਸੀਗਾ ਉੱਥੇ, ਉਹ ਕਹਿੰਦਾ ਸੀਗਾ ਕਿ ਭੈਣ ਕਿ ਮੇਰੇ ਤੋਂ ਚਲੋ ਉਹ ਗੱਲ ਦੀ ਮੈਂ ਮਾਫੀ ਮੰਗਦਾ ਹਨਾ, ਕਿ ਇਹ ਚੀਜ਼ ਆ ਉਹ ਆ ਏਦਾਂ ਓਦਾਂ, ਕਿ ਹੁਣ ਮੇਰੇ ਪੇਰੈਂਟਸ, ਦੇਖੋ ਮੈਂ ਦਿਲੋਂ ਆਪ ਉਹਨੂੰ ਮੈਂ ਮਾਫ ਕਰਤਾ, ਠੀਕ ਆ, ਪਰ ਇੱਕ ਕਹਿੰਦੇ ਆ ਨਾ ਕਿ ਉਹ ਜੇ ਮੈਨੂੰ ਕੈਬਿਨ 'ਚ ਜਾ ਕੇ ਕਿਸੇ ਦੇ ਸਾਹਮਣੇ ਥੱਪੜ ਮਾਰ ਦਿੰਦਾ ਨਾ, ਤੇ ਫਿਰ ਮੈਂ ਉਹ ਮੁੱਦਾ ਚੱਕਣਾ ਹੀ ਨਹੀਂ ਸੀਗਾ, ਠੀਕ ਆ।
ਮਾਫ਼ ਕੀਤਾ ਗਿਆ ਤੁਹਾਡੇ ਵੱਲੋਂ? ਹਾਂਜੀ।
ਪਰ ਉਹਨੇ ਮੈਨੂੰ ਸਮਾਜ ਦੇ ਸਾਹਮਣੇ ਉਹਨੇ ਮੇਰੀ ਇਨਸਲਟ ਕੀਤੀ ਆ, ਠੀਕ ਆ ਨਾ। ਇਹ ਤਾਂ ਆਪਾਂ ਨੂੰ ਸਾਰਿਆਂ ਨੂੰ, ਚਾਹੇ ਕੁੜੀ ਆ ਚਾਹੇ ਮੁੰਡਾ ਆ, ਆਪਾਂ ਨੂੰ ਇਨਸਾਨੀਅਤ ਦੇ ਨਾਤੇ ਆਪਾਂ ਨੂੰ ਕਰਨਾ ਚਾਹੀਦਾ ਭਾਈ ਕਿ ਏਦਾਂ ਕੋਈ ਆਪਣਾ ਆਪਾਂ ਆਜ਼ਾਦ ਆ, ਆਪਾਂ ਕਿਸੇ ਤੋਂ ਲੈ ਕੇ ਨਹੀਂ ਖਾ ਰਹੇ, ਸਾਡੇ ਘਰ 'ਚ ਕੋਈ ਡਰਮੇ 'ਚ ਆਟਾ ਨਹੀਂ ਪਾ ਕੇ ਜਾ ਰਿਹਾ, ਠੀਕ ਆ। ਅਸੀਂ ਆਪਦੀ ਮਿਹਨਤ ਕਰਨ ਆ, ਚਾਹੇ ਅਸੀਂ ਕੁਝ ਵੀ ਕਰੀਏ, ਠੀਕ ਆ, ਚਾਹੇ ਅਸੀਂ ਡਾਂਸ ਦਾ ਕੰਮ ਕਰੀਏ, ਚਾਹੇ ਅਸੀਂ ਕੁਝ ਵੀ ਕਰੀਏ, ਸਾਡੀ ਡਰਮੇ 'ਚ ਕੋਈ ਆ ਕੇ ਆਟਾ ਨਹੀਂ ਪਾ ਰਿਹਾ, ਠੀਕ ਆ, ਸਾਨੂੰ ਕੋਈ ਸਪੋਰਟ ਨਹੀਂ ਕਰ ਰਿਹਾ। ਬੋਲਣ ਦੇ ਵਿੱਚ ਤੇ ਸਪੋਰਟ ਕਰਨ ਦੇ ਵਿੱਚ ਬਹੁਤ ਫਰਕ ਹੁੰਦਾ ਹੈ।
ਹਾਂਜੀ।
ਠੀਕ ਹੈ ਨਾ? ਬਾਕੀ ਇਹ ਗੱਲ ਆ ਕਿ ਉਹਨੇ ਸਮਾਜਿਕ ਤੌਰ ਤੇ ਉਹਨੇ ਮਾਹੌਲ ਜਿਹੜਾ ਹੈ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਆ। ਉਹਦੇ ਵਿੱਚ ਕੀ ਅੱਗੇ ਤੋਂ ਹੋਰ ਵੀ ਲੋਕ ਆ ਕੇ ਹਾਂ ਹਾਂ ਕੋਈ ਨਹੀਂ ਮਾਰ ਦੋ, ਉਹਨੇ ਵੀ ਤਾਂ ਗਲਾਸ ਮਾਰਿਆ ਸੀ, ਅਗਲਾ ਕੋਈ ਆਰਟਿਸਟ ਆਊਗਾ ਕੱਲ ਨੂੰ ਛਿੱਤਰ ਚੱਕ ਚੱਕ ਕੇ ਮਾਰਨਗੇ ਆਰਟਿਸਟਾਂ ਦੇ।
ਬਿਲਕੁਲ।
ਠੀਕ ਹੈ ਨਾ? ਤੇ ਇਹ ਹੈ ਕਿ ਸਮਾਜਿਕ ਤੌਰ ਤੇ ਇਹ ਚੀਜ਼ ਉਹ ਮੈਂ ਤਾਂ ਇਹ ਵੀ ਕਹਿੰਦੀ ਆ ਕਿ ਤੁਸੀਂ ਉਹ ਆਵੇ ਸਾਹਮਣੇ, ਹਨਾ, ਆ ਕੇ ਸਾਹਮਣੇ ਉਹ ਆਪਣਾ ਪੱਖ ਰੱਖੇ ਕਿ ਕਿਉਂ ਮੈਂ ਗਲਾਸ ਮਾਰਿਆ, ਉਹ ਆਪਣਾ ਪੱਖ ਰੱਖਿਆ ਕੇ। ਬਾਕੀ ਇਹ ਆ ਕਿ ਹੁਣ ਉਹ ਵੀ ਤਾਂ ਕਈ ਲੋਕ ਕਹਿੰਦੇ ਉਹ ਵੀ ਤਾਂ ਅੱਗੇ ਜਾਤੀ ਹੈ, ਫਿਰ ਇਹ ਹੈ ਉਹ ਹੈ ਨਾ, ਇਨਸਾਨੀਅਤ ਦੇ ਤੌਰ ਤੇ ਹਨਾ ਉਹਨੂੰ ਥੋੜਾ ਜਿਹਾ ਆਪਣਾ ਐਕਚੁਅਲ ਚ ਨਾ ਉਹਦੇ ਵੱਸ ਦੀ ਗੱਲ ਨਹੀਂ ਆ। ਉਹਨੂੰ ਉਹ ਵੀ ਸ਼ਾਇਦ ਪ੍ਰੈਸ਼ਰ ਚ ਆ, ਉਹਨੂੰ ਲੱਗੇ ਕਿ ਲੈ ਲੈ ਤੇਰੀ ਬੇਇੱਜ਼ਤੀ ਹੋਈ ਨਹੀਂ ਮੰਮਾ, ਤੂੰ ਏਦਾਂ ਕਰ, ਕੁੜੀ ਤੋਂ ਮਾਫੀ ਮੰਗੇਗਾ, ਤੂੰ ਕੁੜੀ ਤੋਂ ਐ ਕਰੇਗਾ। ਉਹ ਵੀ ਐਕਚੁਅਲ ਚ ਪ੍ਰੈਸ਼ਰ ਚ ਆ। ਔਰ ਨਾਲੇ ਉਹਨੂੰ ਇਹ ਹੈ ਕਿ ਮੈਂ ਹੁਣ ਕੀ ਕਹਿੰਦੇ ਆ, ਮੇਰੇ ਘਰ ਦੇ ਜਿਹੜੇ ਰਿਸ਼ਤੇ ਆ ਹਨਾ, ਉਹਨਾਂ ਨੇ ਮੈਨੂੰ ਕਿਹਾ ਕਿ ਮੇਰੀ ਸਿਸਟਰ ਦਾ ਜਿਹੜਾ ਆ ਉਹ ਰਿਸ਼ਤਾ ਖਰਾਬ ਹੋ ਜਾਣਾ ਵਾ ਹਨਾ, ਏਦਾਂ ਓਦਾਂ ਇਹ ਉਹ ਆ ਨਾ, ਤੇ ਮੈਂ ਕੈਮਰੇ ਦੇ ਸਾਹਮਣੇ ਨਹੀਂ ਆ ਸਕਦਾ ਹਨਾ। ਉਹ ਭਾਵੇਂ ਉਹ ਆ ਜਾਵੇ ਮੁੰਡਾ, ਪਰ ਜਿਹੜੇ ਉਹਦੇ ਯਾਰ ਦੋਸਤ ਆ ਹਨਾ ਜਿਹੜੇ, ਜਾਂ ਕੋਈ ਹੋਰ ਲਾ ਲਓ ਕਿ ਬਈ ਤੂੰ ਨਾ ਜਾਵੀਂ, ਏਦਾਂ ਦਾ ਤੇਰੀ ਬੇਇੱਜ਼ਤੀ ਹੋ ਜੂਗੀ ਹੈ ਹਨਾ, ਏਦਾਂ ਦਾ, ਉਹ ਰਿਗਰੈਟ ਕਰ ਰਿਹਾ, ਉਹਨੂੰ ਗਿਲਟੀ ਫੀਲ ਹੋ ਰਿਹਾ ਵਾ ਉਹਨੂੰ। ਮੈਂ ਤਾਂ ਦੇਖੋ ਮੈਂ ਉਹਨੂੰ ਦਿਲੋਂ ਮਾਫ ਕਰਤਾ ਹਨਾ, ਪਰ ਉਹਨੇ ਉਹ ਜੋ ਹਰਕਤ ਕੀਤੀ ਆ ਉਹਦੇ ਲਈ ਮੇਰੇ ਖਿਆਲ ਨਾਲ ਕਿ ਉਹਨੂੰ ਮਾਫੀ ਨਹੀਂ ਦਿੱਤੀ ਜਾਣੀ ਚਾਹੀਦੀ, ਠੀਕ ਹੈ ਨਾ? ਕਿਉਂਕਿ ਉਹ ਸਮਾਜ ਦੇ ਸਾਹਮਣੇ ਆ ਕੇ ਮਾਫੀ ਮੰਗ ਲਵੇ ਤੇ ਗੱਲ ਖਤਮ, ਉੱਥੇ ਗੱਲ ਖਤਮ ਹੈ ਨਾ। ਹੁਣ ਜੇ ਉਹ ਕੈਬਿਨ ਦੇ ਵਿੱਚ ਛੁਪ ਕੇ ਮੈਨੂੰ ਥੱਪੜ ਮਾਰਦਾ ਤੇ ਮੈਂ ਵੀ ਉਹਨੂੰ ਛੁਪ ਕੇ ਮਾਫ ਕਰ ਦੇਣਾ ਸੀਗਾ, ਪਰ ਉਹਨੇ ਸਾਰਿਆਂ ਦੇ ਸਾਹਮਣੇ ਮੇਰੀ ਇਨਸਲਟ ਕੀਤੀ ਹੈ ਤੇ ਮੈਂ ਵੀ ਚਾਹੁੰਦੀ ਹਾਂ ਸਾਰਿਆਂ ਦੇ ਸਾਹਮਣੇ ਆਵੇ।
ਬਿਲਕੁਲ। ਸੋ ਇਸ ਸਮੇਂ ਦੇ ਦੌਰਾਨ ਤੁਹਾਨੂੰ ਕਿਸੇ ਤਰੀਕੇ ਦੇ ਨਾਲ ਜਦੋਂ ਪ੍ਰੈਸ਼ਰਾਈਜ਼ ਕੀਤਾ ਗਿਆ ਕਿ ਕੇਸ ਵਾਪਸ ਲਵੋ ਜਾਂ ਮਾਫੀ ਮੰਗ ਲਈਏ, ਮਾਫ ਕਰ ਦੇਵੋ?
ਨਹੀਂ, ਮੈਨੂੰ ਇਹ ਪ੍ਰੈਸ਼ਰਾਈਜ਼ ਕਿਸੇ ਨੇ ਨਹੀਂ ਕੀਤਾ ਹੈਗਾ। ਇਹ ਮੈਂ ਜੋ ਵੀ ਜੇ ਮੈਂ ਪਹਿਲਾਂ ਇਹ ਚੀਜ਼ ਕੀਤੀ ਸੀ ਆਪਣੇ ਦਿਲ ਤੋਂ, ਆਪਣੇ ਆਪ ਤੋਂ ਪੁੱਛ ਕੇ ਕੀਤਾ ਜੋ ਕੀਤਾ ਹਨਾ। ਫਿਰ ਜਿਹੜਾ ਜਗਰੂਪ ਦਾ ਮਾਮਲਾ, ਲੈ ਹੁਣ ਇਹਨੇ ਉਹ ਚੀਜ਼ ਕਰ ਲਈ, ਇਹ ਕਰ ਲਈ, ਕੋਈ ਪੈਸੇ ਖਾ ਲਏ, ਨਹੀਂ। ਦੇਖੋ ਚਾਹੇ ਕੁੜੀ ਨਾਲ ਮਾੜਾ ਹੁੰਦਾ, ਚਾਹੇ ਮੁੰਡੇ ਨਾਲ ਮਾੜਾ ਹੁੰਦਾ, ਠੀਕ ਹੈ ਨਾ? ਉਹ ਮੈਂ ਇਨਸਾਨੀਅਤ ਦੇ ਤੌਰ ਤੇ ਪਹਿਲੀ ਗੱਲ ਤਾਂ ਮੈਂ ਜਗਰੂਪ ਦਾ ਨਾਮ FIR ਦੇ ਵਿੱਚ ਨਹੀਂ ਦਰਜ ਕਰਵਾਇਆ ਸੀ, ਠੀਕ ਹੈ? ਮੈਂ ਦਰਜ ਕਰਵਾਇਆ ਸੀਗਾ ਨਾਮ ਕਿ ਉਹਦਾ ਸ਼ੋਅ ਸੀਗਾ ਫਲਾਣੇ ਦਾ ਤੇ ਫਲਾਣੇ ਨੇ ਏਦਾਂ ਏਦਾਂ ਉਹਨੂੰ ਉਹ ਪਛਾਣ ਕਰਦੇ, ਤੁਹਾਨੂੰ ਪਤਾ ਹੀ ਉਹ ਕਿਹੜੇ ਫਲਾਣਿਆਂ ਦੀ ਮੈਂ ਗੱਲ ਕਰਨ ਦੀ ਹੈ, ਹਨਾ? ਤੇ ਉਸ ਤੋਂ ਬਾਅਦ ਉਹਨਾਂ ਨੇ ਜਗਰੂਪ ਨੂੰ ਫੜਿਆ, ਕਿਉਂਕਿ ਜਗਰੂਪ ਨੇ ਅੱਗੇ ਆਰਗੇਨਾਈਜ਼ ਕੀਤਾ ਸੀਗਾ ਸਾਰਾ ਕਿ ਹਾਂ ਵੀ ਸਿਮਰ ਬੁਲਾਉਣੀ ਆ, ਹਨਾ? ਉਹਨੇ ਆਰਗੇਨਾਈਜ਼ ਕੀਤਾ ਸੀਗਾ। ਉੱਥੇ ਜਾ ਕੇ ਇਸ ਬੰਦੇ ਨੇ ਜਿਹੜੇ ਆ ਭਿੰਦਰ ਇਹਦਾ ਨਾਮ ਆ ਹਨਾ, ਇਹਨੇ ਉੱਥੇ ਜਾ ਕੇ ਇਹ ਚੀਜ਼ ਗਲਾਸ ਮਾਰਤਾ ਆ ਕੇ ਚੱਕ ਕੇ ਹਵਾ ਹਵਾ 'ਚ ਜਾਂ ਕਿੱਦਾਂ ਵੀ ਮਾਰਤਾ ਹਨਾ। ਦੇਖੋ ਭਾਈ, ਪਤਾ ਕੀ ਗੱਲ ਹੁੰਦੀ ਹੈ, ਇਹ ਹਰ ਕਿਸੇ ਨੂੰ ਕਰਨਾ ਚਾਹੀਦਾ। ਜੇ ਕੋਈ ਕੁੜੀ ਵੀ ਕੱਲ ਨੂੰ ਇਹ ਚੀਜ਼ ਗਲਤ ਕਰਦੀ ਹੈ, ਜੇ ਹੋ ਸਕਦਾ ਵਾ ਉਹਨਾਂ ਨੂੰ ਲੱਗਦਾ ਕਿ ਕੁੜੀ ਦੀ ਗਲਤੀ ਸੀਗੀ, ਉਹ ਵੀ ਸਾਹਮਣੇ ਆਣ, ਉਹ ਆਪਣਾ ਪੱਖ ਰੱਖਣ।
ਹਾਂਜੀ।
ਠੀਕ ਹੈ ਨਾ? ਆਪਾਂ ਇਨਸਾਫ ਦੇ ਉੱਤੇ ਚੱਲਣਾ, ਆਪਾਂ ਕੁੜੀਆਂ ਮੁੰਡਿਆਂ ਦੇ ਮੁੱਦੇ ਤੇ ਨਹੀਂ ਚੱਲਣਾ ਹੈਗਾ। ਠੀਕ ਹੈ ਨਾ?
ਬਿਲਕੁਲ। ਸੋ ਇੱਕ ਗੱਲ ਸਾਹਮਣੇ ਆਂਦੀ ਪਈ ਹੈ ਕਿ ਤੁਹਾਨੂੰ ਸੁਸਾਈਡ ਦੀਆਂ ਧਮਕੀਆਂ ਵੀ ਦਿੱਤੀਆਂ ਜਾਂਦੀਆਂ ਪਈਆਂ ਨੇ ਵੀ ਸੁਸਾਈਡ ਕਰ ਲਵਾਂਗੇ।
ਮੈਨੂੰ ਕਿਸੇ ਨੇ ਮੈਨੂੰ ਫੋਨ ਆਇਆ ਸੀਗਾ, ਕਿਸੇ ਦਾ ਫੋਨ ਆਇਆ ਸੀ ਮੈਨੂੰ ਤੇ ਉਹਨੇ ਕਿਹਾ ਕਿ ਮੇਰੇ ਤੋਂ ਹੁਣ ਇੰਨਾ ਪ੍ਰੈਸ਼ਰ ਆ ਕਿ ਮੈਂ ਸੁਸਾਈਡ ਵੀ ਕਰ ਸਕਦਾ ਵਾਂ, ਹਨਾ, ਇਹ ਚੀਜ਼ ਦੇ ਬਾਰੇ ਨਾ। ਤੇ ਪਰ ਮੈਂ ਦੇਖੋ, ਮੈਂ ਤਾਂ ਪਹਿਲੀ ਵਾਰ ਗੱਲ ਕਹਿੰਦੀ ਆ ਕਿ ਦੇਖੋ, ਜਦੋਂ ਆਪਾਂ ਸੁਸਾਈਡ ਕਰ ਲੈਂਦੇ ਆ ਨਾ ਤੇ ਉਹ ਆਪਾਂ ਕਮਜ਼ੋਰ ਹੁੰਨੇ ਆ। ਠੀਕ ਆ, ਸੁਸਾਈਡ ਕਰਨਾ ਹੱਲ ਨਹੀਂ ਹੁੰਦਾ। ਤੂੰ ਮੇਰੇ ਕੋਲ ਆ, ਮੇਰਾ ਭਰਾ ਆ ਤੂੰ, ਠੀਕ ਹੈ, ਤੂੰ ਮੇਰੇ ਕੋਲ ਆ, ਠੀਕ ਹੈ। ਤੂੰ ਸੁਸਾਈਡ ਕਰਨ ਦੀ ਬਜਾਏ ਤੂੰ ਲੋਕਾਂ ਦੀ, ਮੈਂ ਵੀ ਤਾਂ ਕਿਸੇ ਦੀ ਗੱਲਾਂ ਨਹੀਂ ਸੁਣਦੀ ਪਈ ਨਾ, ਆ ਰਹੀ ਹੈ ਨਾ ਬਾਰ-ਬਾਰ ਸਾਹਮਣੇ, ਹਨਾ? ਤੇ ਤੂੰ ਵੀ ਸਾਹਮਣੇ ਆ, ਤੂੰ ਆਪਣਾ ਪੱਖ ਰੱਖ। ਜੇ ਤੈਨੂੰ ਲੱਗਦਾ ਕਿ ਮੇਰੀ ਵੀ ਇਨਸਲਟ ਹੋ ਰਹੀ ਹੈ ਇਹਦੇ ਵਿੱਚ, ਹਨਾ, ਮੇਰੇ ਤੋਂ ਜ਼ਿਆਦਾ ਤੇ ਨਾ ਵੀਰ ਤੇਰੀ ਹੋਈ ਹੋਣੀ, ਸੁਸਾਈਡ ਤਾਂ ਮੇਰਾ ਕਰਨਾ ਪੈਂਦਾ।
ਬਿਲਕੁਲ। ਪਰ ਗੱਲ ਕਰੀਏ, ਸੁਸਾਈਡ ਤਾਂ ਹੱਲ ਨਹੀਂ ਹੈ।
ਸੁਸਾਈਡ ਹੱਲ ਹੁੰਦਾ ਹੀ ਨਹੀਂ ਹੈ। ਕੋਈ ਇਹੋ ਜਿਹਾ ਟਾਈਮ ਆਇਆ ਸੀ ਮੇਰੇ ਤੇ ਵੀ ਕਿ ਜਿੱਥੇ ਮੈਨੂੰ ਵੀ ਇਦਾਂ ਲੱਗਿਆ ਸੀਗਾ ਕਿ ਬਾਰੇ ਹੁਣ ਕੁਛ ਨਹੀਂ ਆ, ਮੈਂ ਮੈਨੂੰ ਕਰ ਲੈਣੀ ਇਦਾਂ। ਮੈਂ ਸਰਚ ਵੀ ਕੀਤੀ ਹੋਈ ਹੈ YouTube ਤੇ ਕਿਵੇਂ ਕਰਨਾ, ਤੇ ਉਹ ਇੱਕ video ਆਈ ਸੀ ਸਾਹਮਣੇ ਤੇ ਉਹਨੇ ਲਾਸਟ ਹਾਸਾ ਹੀ ਪਾਤਾ, ਮਤਲਬ ਪੂਰੀ ਉਹ ਕਰਕੇ। ਤੇ ਫਿਰ ਉਸ ਤੋਂ ਬਾਅਦ ਫਿਰ ਮੈਨੂੰ ਫੋਨ ਵੀ ਆਇਆ ਸੁਸਾਈਡ ਉਧਰੋਂ ਵੱਲੋਂ ਕਿ ਤੁਸੀਂ ਇਦਾਂ ਇਦਾਂ ਕਰਕੇ ਨਾ, ਸਮਝਾਉਣ ਵਾਲੇ ਜਿਹੜੇ ਫੋਨ ਆਉਂਦੇ ਨੇ ਹਨਾ, ਉਹ ਟਰੈਕ ਕਰ ਲੈਂਦੇ ਨਾ ਜਦੋਂ ਬੰਦਾ ਸਰਚ ਕਰਦਾ ਕੁਝ। ਤੇ ਉਹ ਟਾਈਮ ਸੀਗਾ, ਮਤਲਬ ਫਿਰ ਮੈਂ ਆਪਣੇ ਆਪ ਨੂੰ ਮਜ਼ਬੂਤ ਕੀਤਾ ਕਿ ਦੁਨੀਆਦਾਰੀ ਨੂੰ ਛੱਡ ਕੇ ਆਪਾਂ ਜੇ ਪਤਾ ਆਪਾਂ ਸੁਸਾਈਡ ਕਦੋਂ ਕਰਦੇ ਆ? ਜਦੋਂ ਆਪਣਾ ਰਿਮੋਟ ਕੰਟਰੋਲ ਆਪਣੇ ਕਿਸੇ ਹੋਰ ਦੇ ਹੱਥ 'ਚ ਹੁੰਦਾ। ਜਦੋਂ ਆਪਣੇ ਹੱਥ 'ਚ ਆਪਾਂ ਰਿਮੋਟ ਕੰਟਰੋਲ ਲੈ ਲਿਆ ਨਾ, ਫਿਰ ਆਪਾਂ ਕੀ ਆਪਣੇ ਆਪ ਨਹੀਂ ਕਰ ਸਕਦੇ ਸੁਸਾਈਡ। ਠੀਕ ਹੈ ਨਾ? ਸੁਸਾਈਡ ਸਾਡੇ ਤੋਂ ਕਰਵਾਇਆ ਜਾਂਦਾ, ਸਾਨੂੰ ਪ੍ਰੈਸ਼ਰਾਈਜ਼ ਕੀਤਾ ਜਾਂਦਾ। ਤੇ ਇਹਨੂੰ ਵੀ ਮੈਂ ਇਹ ਮੈਸੇਜ ਦਊਂਗੀ ਕਿ ਭਾਈ ਇਹ ਹੱਲ ਨਹੀਂ ਹੈਗਾ। ਜੇ ਤਾਂ ਇਹ ਬਲੈਕਮੇਲ, ਇਮੋਸ਼ਨਲ ਬਲੈਕਮੇਲ ਆ, ਤਾਂ ਫਿਰ ਇਹ ਤੇਰੀ ਮਰਜ਼ੀ ਆ, ਠੀਕ ਆ ਨਾ? ਦੂਸਰੀ ਗੱਲ, ਇਹ ਕੋਈ ਹੱਲ ਨਹੀਂ ਹੁੰਦਾ। ਤੂੰ ਇੱਥੇ ਆ ਸਾਹਮਣੇ, ਬੋਲ ਆ ਕੇ ਆਪਣਾ ਪੱਖ ਰੱਖ। ਜੇ ਮੈਂ ਗਲਤ ਆ, ਤੂੰ ਵੀ ਪੱਖ ਆਪਣਾ ਰੱਖ, ਠੀਕ ਹੈ ਨਾ? ਆਪਾਂ ਇਨਸਾਫ ਦੀ ਗੱਲ ਕਰ ਰਹੇ ਹਾਂ ਨਾ, ਕੁੜੀਆਂ ਮੁੰਡਿਆਂ ਦੀ ਗੱਲ ਨਹੀਂ ਕਰ ਰਹੇ ਇੱਥੇ।
ਸੋ ਲਾਸਟ ਗੱਲ ਕਰਾਂਗੇ, ਲਾਸਟ ਦੇ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ ਕਿ ਗੱਲ ਦਾ ਹੱਲ ਹੈ ਕਿਸ ਤਰ੍ਹਾਂ ਹੋਵੇਗਾ?
ਗੱਲ ਦਾ ਹੱਲ ਤਾਂ ਦੇਖੋ ਚੱਲਦਾ ਹੀ ਪਿਆ ਆ। ਮਹਿਲਾ ਕਮਿਸ਼ਨਰ ਜੀ ਖੁਦ ਇਹ ਕੇਸ ਨੂੰ ਹੱਥ 'ਚ ਲਿੱਤਾ ਹੋਇਆ ਹੈ ਆਪਦੇ, ਠੀਕ ਹੈ। ਉਹਨਾਂ ਨੇ ਮੈਨੂੰ ਕਿਹਾ ਵਾ ਕਿ ਜਿੱਦਾਂ ਬੇਟਾ ਤੇਰੀ ਸੈਟੀਸਫੈਕਸ਼ਨ ਹੋਊਗੀ, ਉਦਾਂ ਕਰਾਂਗੇ, ਠੀਕ ਹੈ। ਤੇ ਮੈਂ ਉਹਨਾਂ ਨੂੰ ਇਹ ਗੱਲ ਕਹੀ ਕਿ ਮੈਮ ਦੇਖੋ, ਮੈਂ ਉਹਨੂੰ ਨੀਚਾ ਨਹੀਂ ਦਿਖਾਣਾ ਚਾਹੁੰਦੀ ਹੈਗੀ। ਉਹ ਸਮਾਜਿਕ ਤੌਰ ਤੇ ਜਿਵੇਂ ਆਪਾਂ ਕਹਿੰਦੇ ਆ ਨਾ ਕਿ ਸਮਾਜ ਨੂੰ ਆਪਾਂ ਆਪ ਹੀ ਸੁਧਾਰਨਾ ਹੈ। ਇੱਕ ਇੱਕ ਬੰਦਾ ਸੁਧਰੂਗਾ ਨਾ ਤੇ ਫੇਰ ਹੀ ਆਪਣਾ ਜਿਹੜਾ ਵਾ, ਜਿਹੜਾ ਆਪਾਂ ਲੋਕਾਂ ਦੇ ਲੀਡਰ ਬਣਾ ਦਿੰਦੇ ਬਾਅਦ 'ਚ ਉਹੀ ਨਹੀਂ ਸਾਡਾ ਕੋਈ ਗੱਲ ਸੁਣਦਾ। ਆਪਾਂ ਨੂੰ ਖੁਦ ਨੂੰ ਇੱਕ ਇੱਕ ਬੰਦੇ ਨੂੰ ਸੁਧਰਨਾ ਪੈਣਾ। ਠੀਕ ਹੈ, ਜੇ ਕਹਿੰਦੇ ਨਾ ਕਿ ਕੂੜਾ ਇੱਕ ਬੰਦੇ ਨੇ ਸੁੱਟਤਾ ਤੇ ਉਹਨੂੰ ਨਹੀਂ ਸੁੱਟਣਾ ਚਾਹੀਦਾ। ਇੱਕ ਇੱਕ ਬੰਦਾ ਦੂਜਾ ਵੀ ਦੇਖ ਕੇ ਉਹਨੂੰ ਸਾਫ਼ ਸੁਥਰੀ ਚੀਜ਼ ਰੱਖੂਗਾ, ਹਨਾ? ਆਪਾਂ ਨੂੰ ਖੁਦ ਨੂੰ ਇੱਕ ਇੱਕ ਬੰਦਾ, ਮੈਂ ਵੀ ਇਹਨਾਂ ਲੋਕਾਂ ਚਾਹੁੰਦੀ ਹਾਂ ਕਿ ਮੈਂ ਇਹ ਨਹੀਂ ਕਹਿੰਦੀ, ਹਰ ਇੱਕ ਇਨਸਾਨ ਆਪਣੀ ਆਜ਼ਾਦੀ, ਆਪਣੀ ਕੀ ਕਹਿੰਦੇ ਆ, ਕਿ ਵੀ ਹਾਂ ਸਾਡਾ ਹੱਕ ਹੈ। ਫਿਰ ਅਸੀਂ ਕਾਹਦੇ ਆਜ਼ਾਦ ਆ? ਅਸੀਂ ਕਾਹਦੇ GST tax ਦਿੰਦੇ, ਕਾਹਦੇ ਕਿੰਨਾ ਕੁ ਦਿੰਦੇ, ਜੇ ਅਸੀਂ ਫਿਰ ਲੋਕਾਂ ਦੀਆਂ ਗੱਲਾਂ, ਲੋਕਾਂ ਦੇ ਪ੍ਰੈਸ਼ਰਾਂ ਦੇ ਵਿੱਚ ਹੀ ਰਹਿਣਾ ਹੈ ਤਾਂ, ਠੀਕ ਹੈ ਨਾ, ਫਿਰ ਅਸੀਂ ਕਾਹਦੇ ਆਜ਼ਾਦ ਆ? ਹਰ ਇੱਕ ਬੰਦਾ ਆਪਣੀ ਆਪਣੀ ਸੋਚ ਨੂੰ ਲੈ ਕੇ ਵਧੀਆ ਤਰੀਕੇ ਨਾਲ ਸੋਚੇ, ਕਿਸੇ ਨੂੰ ਨੀਚਾ ਨਾ ਦਿਖਾਵੇ, ਨਾ ਕੁੜੀਆਂ ਨੂੰ ਗਲਤ ਬੋਲੇ, ਨਾ ਮੁੰਡਿਆਂ ਨੂੰ ਕੋਈ ਗਲਤ ਬੋਲੇ, ਹਨਾ, ਇਨਸਾਨਾਂ ਨੂੰ ਗਲਤ ਨਾ ਬੋਲੇ, ਜਿਹੜੇ ਆਪਣੇ ਹੋਰ ਵੀ ਟਰਾਂਸਜੈਂਡਰਸ ਹੁੰਦੇ ਨੇ ਜਾਂ ਉਹਨਾਂ ਨੂੰ ਵੀ ਵਿਚਾਰਿਆਂ ਨੂੰ ਨਾ, ਹਰ ਇੱਕ ਦੀ ਆਪਦੀ ਲਾਈਫ ਆ, ਇਹ ਰੱਬ ਦੇ ਰੰਗ ਨੇ, ਰੱਬ ਨੇ ਬਣਾਏ ਹੋਏ ਨੇ। ਬਾਕੀ ਇਹ ਹੈ ਕਿ ਐਂਡ ਤੇ ਤਾਂ ਇਹੀ ਕਹੂੰਗੀ ਕਿ ਉਹਨੂੰ ਸਮਾਜ ਦੇ ਸਮਾਜਿਕ ਤੌਰ ਤੇ ਆ ਕੇ ਉਹਨੇ ਸਮਾਜ ਉਦੋਂ ਵੀ ਉਹਦੇ ਘਰ ਦੇ ਬੈਠੇ ਹੋਏ ਸੀਗੇ, ਉਹਨੂੰ ਉਦੋਂ ਇਹ ਸੋਚ ਲੈਣੀ ਚਾਹੀਦੀ ਸੀ ਗੱਲ ਕਿ ਮੇਰੇ ਪਿੱਛੇ ਪੇਰੈਂਟਸ ਬੈਠੇ ਹੋਏ ਨੇ, ਮੈਂ ਆਹ ਗਲਤੀ ਨਹੀਂ ਕਰਨੀ, ਹਨਾ। ਤੇ ਹੁਣ ਤੂੰ ਦੇਖੋ, ਕਹਿੰਦੇ ਕਿ ਸ਼ਰਾਬ ਪੀ ਕੇ ਗੱਲ ਹੋ ਗਈ, ਸ਼ਰਾਬ ਬਹੁਤ ਵੱਡੀ ਇੱਕ ਬਚਾਅ ਦਾ ਸਾਧਨ ਬਣਦੀ ਆ, ਜਦ ਕਿ ਸ਼ਰਾਬ ਨੂੰ ਤਾਂ ਸਾਰੇ ਗਲਤ ਕਹਿੰਦੇ ਆ, ਗਲਤ ਕਹਿੰਦੇ ਨਾ, ਪਰ ਸ਼ਰਾਬ ਬਚਾਅ ਦਾ ਹੱਲ ਬਣਦੀ। ਨਹੀਂ ਜੀ, ਉਹਨੇ ਸ਼ਰਾਬ ਪੀਤੀ ਚ ਐਂ ਕਰਤਾ ਉਹਨੇ। ਨਹੀਂ, ਸ਼ਰਾਬ ਪੀਤੀ ਦੇ ਵਿੱਚ ਕਿਉਂ ਕਰਤਾ ਉਹਨੇ? ਸ਼ਰਾਬ ਪੀਤੀ ਕਿਉਂ ਉਹਨੇ?
ਜੀ।
ਸਹੀ ਹੈ ਨਾ? ਹੁਣ ਮੇਰੇ ਤੇ ਵੀ ਇਹ ਚੀਜ਼ਾਂ ਲੱਗੀਆਂ, ਇਹ ਚੀਜ਼ਾਂ ਨੂੰ ਤੁਸੀਂ ਚੱਲ ਜਾਓ ਭਾਈ ਮੈਡੀਕਲ ਤੇ ਚੱਲ ਜਾਓ ਤੁਸੀਂ, ਠੀਕ ਆ, ਅੱਧੀ ਰਾਤ ਨੂੰ ਤੁਹਾਨੂੰ ਮੈਡੀਕਲ ਨਹੀਂ ਖੁੱਲਾ ਮਿਲੂਗਾ, ਲੇਕਿਨ ਸ਼ਰਾਬ ਦੇ ਠੇਕੇ ਤੁਹਾਨੂੰ 24 ਘੰਟੇ ਖੁੱਲੇ ਮਿਲਣਗੇ।
ਜੀ, ਸ਼ਰਾਬ। ਬਿਲਕੁਲ।
ਠੀਕ ਹੈ ਨਾ? ਇਹ ਚੀਜ਼ਾਂ ਵਾ ਕਿ ਕੋਈ ਨਸ਼ੇ ਦੇ ਵਿੱਚ ਕਿਸੇ ਅਗਲਾ ਨਸ਼ੇ ਦੇ ਵਿੱਚ ਕਿਸੇ ਨੂੰ ਗੋਲੀ ਮਾਰਤੀ ਜੀ, ਉਹ ਤਾਂ ਨਸ਼ੇ 'ਚ, ਇਹ ਗੱਲਾਂ ਨਹੀਂ ਹੁੰਦੀਆਂ। ਇਹ ਸ਼ਰਾਬ ਦੇ ਇਹਦੇ ਵਿੱਚ ਆਪਾਂ ਕਹਿ ਦਈਏ ਕਿ ਉਹ ਤੋਂ ਗਲਤੀ ਹੋ ਗਈ, ਐ ਹੋ ਗਿਆ, ਉਹ ਹੋ ਗਿਆ, ਇਹ ਨਹੀਂ ਹੁੰਦਾ। ਬਾਕੀ ਚਲੋ ਜੇ ਗਲਤੀ ਹੋ ਜਾਂਦੀ ਹੈ, ਫਿਰ ਉਸ ਨੂੰ ਅੱਗੇ ਤੋਂ ਸੌਰੀ ਕਹਿਣ ਦਾ ਮਤਲਬ ਇਹ ਹੁੰਦਾ ਕਿ ਆਪਾਂ ਸੌਰੀ ਮੀਨਸ ਕਿ ਆਪਾਂ ਅੱਗੇ ਤੋਂ ਇਹ ਚੀਜ਼ ਨਹੀਂ ਕਰਨੀ।
ਨਹੀਂ ਕਰਾਂਗੇ।
ਇਹ ਥੋੜੀ ਇੱਕ ਵਾਰੀ ਆਹ ਕੰਮ ਕਰਕੇ ਸੌਰੀ, ਆਹ ਕੰਮ ਕਰਕੇ ਸੌਰੀ, ਆਹ ਕੰਮ ਕਰਕੇ ਸੌਰੀ, ਇਹ ਨਹੀਂ ਹੁੰਦੀਆਂ ਚੀਜ਼ਾਂ। ਸਮਾਜਿਕ ਤੌਰ ਤੇ ਆ ਕੇ ਮੈਂ ਚਾਹੁੰਦੀ ਹਾਂ ਕਿ ਉਹ ਆਪਦਾ ਪੱਖ ਰੱਖੇ।
ਜੀ, thank you. ਸੋ ਇਹ ਸਾਡੇ ਨਾਲ ਸੀਗੇ ਸਿਮਰ ਸੰਧੂ, ਜਿਨ੍ਹਾਂ ਨੇ ਦੱਸਿਆ ਕਿ ਜੋ 10 ਦਿਨ ਹੈ, 10 ਦਿਨ ਦਾ ਸਫ਼ਰ ਹੈ, ਜਿਹੜਾ ਕਹਿ ਸਕਦੇ ਸੰਘਰਸ਼ ਹੈ ਉਹਨਾਂ ਦਾ, ਜੋ ਪਹਿਲਾਂ ਵੀ ਜਾਰੀ ਸੀ, ਅੱਗੇ ਵੀ ਜਾਰੀ ਰਹੇਗਾ। ਹਾਰ ਹੈ ਜੋ ਹਾਰ ਨਹੀਂ ਮੰਨਣਗੇ। ਦੱਸ ਦਈਏ ਕਿ ਉਹਨਾਂ ਦੀ ਉਹੀ ਮੰਗ ਹੈ ਕਿ ਸਮਾਜਿਕ ਤੌਰ ਤੇ ਗਲਤੀ ਹੋਈ ਸੀ, ਸਮਾਜਿਕ ਤੌਰ ਤੇ ਹੀ ਆ ਕੇ ਮਾਫੀ ਮੰਗ ਲਿੱਤੀ ਜਾਵੇ ਔਰ ਗੱਲ ਦਾ ਜੋ ਗੱਲ ਹੈ ਉਸ ਦਾ ਨਿਪਟਾਰਾ ਹੋ ਜਾਵੇ।